ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਏਡੀਓ ਸੰਦੀਪ ਸਿੰਘ, ਖੇਤੀਬਾੜੀ ਵਿਭਾਗ ਬਲਾਕ ਸਮਰਾਲਾ। ਮੇਰੇ ਨਾਲ ਏਡੀਓ ਕੁਲਵੰਤ ਸਿੰਘ ਜੀ, ਖੇਤੀਬਾੜੀ ਵਿਭਾਗ ਬਲਾਕ ਸਮਰਾਲੇ ਤੋਂ। ਤੇ ਅੱਜ ਅਸੀਂ ਝੋਨੇ ਦੀ ਸਿੱਧੀ ਬਿਜਾਈ ਦੇ ਸੰਬੰਧ ਵਿੱਚ ਪਿੰਡ ਸਰਵਰਪੁਰ ਵਿੱਚ ਹਾਜ਼ਰ ਹਾਂ ਤੇ ਸਾਡੇ ਨਾਲ ਅਗਾਂਹਵਧੂ ਕਿਸਾਨ ਸਰਦਾਰ ਹਰਿੰਦਰ ਹਰਿੰਦਰ ਸਿੰਘ ਜੀ ਹਾਜ਼ਰ ਨੇ। ਪਿਛਲੇ ਤਿੰਨ ਸਾਲਾਂ ਤੋਂ ਝੋਨੇ ਦੀ ਸਿੱਧੀ ਬਿਜਾਈ ਖੇਤੀਬਾੜੀ ਵਿਭਾਗ ਦੀ ਪ੍ਰੇਰਣਾ ਨਾਲ ਤੇ ਨਾਲ ਕਰ ਰਹੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਝੋਨੇ ਦੀ ਸਿੱਧੀ ਬਿਜਾਈ ਦੇ ਇਹਨਾਂ ਦੇ ਤਜਰਬੇ ਕਿਵੇਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਰਿੰਦਰ ਜੀ, ਅ, ਪਹਿਲਾਂ ਤਾਂ ਮੈਂ ਖੇਤੀਬਾੜੀ ਵਿਭਾਗ ਵੱਲੋਂ ਅ, ਤੁਹਾਨੂੰ ਵਧਾਈ ਦਿੰਦਾ ਵੀ ਤੁਸੀਂ ਵਧਾਈ ਦੇ ਪਾਤਰ ਹੋ ਵੀ ਸਿੱਧੀ ਬਿਜਾਈ ਤੁਸੀਂ ਅਪਣਾਈ ਹੈ। ਤੇ ਬਾਕੀ ਤਿੰਨ ਸਾਲਾਂ ਦਾ ਤਜਰਬਾ ਕਿਵੇਂ ਰਿਹਾ? ਪਹਿਲੀ ਗੱਲ ਤਾਂ ਮੈਨੂੰ ਦੱਸੋ ਝਾੜ ਕਿਵੇਂ ਰਿਹਾ ਆਪਣਾ?
ਝਾੜ ਜੀ, ਜਦੋਂ ਇਹ ਮੈਂ ਪਹਿਲੀ ਵਾਰ ਇਹਦੀ ਬਿਜਾਈ ਕਰੀ ਸੀਗੀ, ਤੀਹ ਕੁਆਂਟਲ ਇਹਦਾ ਕਿੱਲੇ ਦਾ ਝਾੜ ਪਿਆ ਸੀਗਾ।
ਹਾਂਜੀ। ਤੇ ਨਦੀਨਾਂ ਦੀ ਸਮੱਸਿਆ ਕਿੰਨੀ ਕੁ ਆਈ ਹੈ ਜੀ?
ਨਦੀਨਾਂ ਦੀ ਕੋਈ ਵੀ ਸਮੱਸਿਆ ਹੈ ਨਹੀਂ ਜੀ। ਪਹਿਲਾਂ ਆਪਾਂ ਜਿਹੜੀ ਪੀਲੀ ਸਪਰੇਅ ਆ ਉਹ ਕਰ ਦੇਣੀ ਹੈਗੀ ਆ, ਤੇ ਉਹਦੇ ਬਾਅਦ ਚ ਜੇ ਮਾੜਾ ਮੋਟਾ ਕੋਈ ਹੁੰਦਾ ਵੀ ਹੈ ਤਾਂ ਉਹਦਾ ਵੀ ਸਾਰਾ ਹੀ ਹੱਲ ਆ।
ਹਾਂਜੀ। ਸਟਾਪ।
ਹੋਰ ਹੈਗਾ ਜੀ ਹੱਲ। ਹਰੇਕ ਕਿਸਾਨ ਆ ਜੋ, ਜਿਵੇਂ ਹੁਣ ਮੇਰੇ ਕੋਲ ਆਹ ਮੋਟਰ ਆ, ਇਹ ਤੇ ਮੈਂ ਚਾਰ ਕਿੱਲੇ ਲਾਉਂਗਾ, ਵੀ ਹਰੇਕ ਮੋਟਰ ਤੇ ਥੋੜੀ ਥੋੜੀ ਥੋੜਾ ਰਕਬਾ ਲਾਉਣ।
ਹਾਂਜੀ, ਰਕਬਾ ਲਾਉਣਗੇ।
ਹਾਂ, ਜਿਹੜਾ ਮਤਲਬ ਕਿ ਉਹ ਇੱਕ ਤਾਂ ਤਜਰਬਾ ਆ ਜਾਂਦਾ।
ਬਹੁਤ ਵਧੀਆ ਗੱਲ ਹੈ। ਹਾਂਜੀ, ਕਿੱਲਾ ਖੰਡ ਜ਼ਰੂਰ ਲਾ ਕੇ ਦੇਖਣਾ।
ਹਾਂਜੀ ਹਾਂ ਹਾਂ, ਕਿੱਲਾ ਨਹੀਂ, ਜਿਵੇਂ ਦੋ ਕੁ ਕਿੱਲੇ ਜ਼ਰੂਰ ਲਾਉਣ।
ਹੂੰ।
ਉਹ ਪਹਿਲਾਂ ਹੀ ਆਪਾਂ ਧਿਆਨ ਦੇ ਨਾਲ ਚੱਲੀਏ, ਜਿਹੜੀ ਆਪਣੀ ਕੱਦੂ ਵਾਲੀ ਜੀਰੀ ਆ ਉਹਦੇ 'ਚ ਹਜੇ ਬਾਅਦ ਵਿੱਚੋਂ ਨਦੀਨ ਹੋ ਜਾਂਦਾ, ਪਰ ਇਹਦੇ ਵਿੱਚ ਕੋਈ ਹੁੰਦਾ ਹੀ ਹੈ ਨਹੀਂ।
ਹਾਂਜੀ ਹਾਂਜੀ, ਹੋ ਜਾਂਦਾ ਜੀ। ਠੀਕ ਹੈ ਜੀ। ਹਾਂਜੀ। ਤੇ ਜਿਹੜੇ ਕਿਸਾਨ ਵੀਰ ਸਾਡੇ ਬਾਕੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦਵੋਗੇ? ਕਿਆ?
ਇਹ ਬਹੁਤ ਵਧੀਆ ਚੀਜ਼ ਆ ਜੀ। ਪਹਿਲੀ ਗੱਲ ਤਾਂ ਹੈਗੀ ਆ ਵੀ ਜਾਨ ਬਹੁਤ ਸੌਖੀ ਆ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂ, ਵੀ ਹੁਣ ਦੇਖੋ ਆ ਹੁਣੇ ਹੁਣ ਆਹ ਅਸੀਂ ਬੀਜ ਦੇਣੀ ਆ, ਪਾਣੀ ਲਾ ਕੇ ਅਸੀਂ ਵਿਹਲੇ ਆ।
ਹਾਂ ਜੀ,
ਜਿੰਨਾ ਵੀ ਰਕਬਾ ਅਸੀਂ ਬੀਜਣਾ ਹੈਗਾ ਅਸੀਂ ਵਿਹਲੇ ਹੋ ਜਾਣਾ। ਜਿਹੜੇ ਕੱਦੂ ਕਰਦੇ ਨੇ ਉਹਨਾਂ ਦਾ ਕੰਮ ਹਜੇ ਚੱਲਣਾ ਹੈਗਾ।
ਚੱਲਣਾ ਬਿਲਕੁਲ
ਜਦ ਨੂੰ ਅਸੀਂ ਫ੍ਰੀ ਹੋ ਗਏ, ਚਲੋ ਕੱਦੂ ਤਾਂ ਅਸੀਂ ਵੀ ਹਜੇ ਕਰਨਾ ਹੈਗਾ ਥੋੜਾ ਬਹੁਤ, ਪਰ ਜਿੰਨਾ ਵੀ ਰਕਬਾ ਅਸੀਂ ਬੀਜ ਲਿਆ ਗਾਹਾਂ ਨੂੰ ਅਸੀਂ ਹੋਰ ਵਧਾਵਾਂਗੇ ਹੌਲੀ ਹੌਲੀ।
ਕੰਮ ਵੰਡਿਆ
ਇਹ ਲੈਣ ਇੱਕ ਤੁਹਾਡਾ ਕੰਮ ਵੰਡਿਆ ਜਾਣਾ ਬਸ।
ਜੀ। ਖਰਚਾ ਕਿੰਨਾ ਘਟਦਾ ਜੀ?
ਖਰਚੇ ਦਾ ਤਾਂ ਜੀ ਪਹਿਲੀ ਗੱਲ ਤਾਂ ਲਵਾਈ ਉਹ ਘਟ ਜਾਣੀ ਆ, ਸਾਢੇ ਚਾਰ ਹਜ਼ਾਰ ਲਵਾਈ ਘਟ ਜਾਣੀ ਆ, ਤੇ ਬਸ
ਠੀਕ ਹੈ ਜੀ, ਸਾਢੇ ਚਾਰ ਪੰਜ ਹਜ਼ਾਰ ਜੀ। ਡੀਜ਼ਲ ਦਾ ਖਰਚਾ ਹੋ ਗਿਆ ਜੀ, ਟਰੈਕਟਰ ਦੀ।
ਪੰਦਰਾਂ ਲੀਟਰ ਡੀਜ਼ਲ ਦਾ ਤੁਹਾਡਾ ਖਰਚਾ ਉਹ ਘਟ ਜਾਣਾ, ਜਾਂ ਵੱਟਾਂ ਨਾਲ ਖਹਿਣਾ ਉਹ ਘਟ ਜਾਣਾ, ਜਿਹੜਾ ਰਾਤਾਂ ਨੂੰ ਕਹੀਆਂ ਲਈ ਫਿਰਨਾ ਉਹ ਸਾਰਾ ਕੰਮ ਖਤਮ।
ਬਾਅਦ ਚ ਖਾਦ ਪਾਉਣੀ ਕਿੰਨੀ ਕੁ ਸੌਖੀ ਹੈ ਜੀ?
ਬਿਲਕੁਲ ਜਿੱਦਾਂ ਜੀ ਆਪਾਂ ਕਣਕ 'ਚ ਪਾਉਂਦੇ ਆ ਉਹੀ ਆ।
ਠੀਕ ਹੈ ਜੀ।
ਇਹਦੇ ਕਿਹੜਾ ਕੋਈ ਲੱਤ ਨਹੀਂ ਜਾਣੀ ਹੈਗੀ ਸੁੱਕੇ 'ਚ ਖਾਦ।
ਉੱਲੀ ਰੋਗ ਜਿਹੜੇ ਬਿਮਾਰੀਆਂ ਹੁੰਦੀਆਂ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਹਦੇ ਵਿੱਚ ਸਮੱਸਿਆ ਨਹੀਂ ਆਉਂਦੀ ਹੈਗੀ।
ਇੱਕ ਇਹਦੇ ਵਿੱਚ ਜਿਵੇਂ ਆਪਾਂ ਕੱਦੂ ਲਾ ਕੇ ਪਹਿਲਾਂ ਮਚੇਟੀ ਪਾ ਦਿੰਦੇ ਹਾਂ ਨਾ ਦੋ ਦਿਨਾਂ ਬਾਅਦ, ਬਾਅਦ ਚ ਆਪਾਂ ਨੋਮਨੀ ਗੋਲਡ ਕਰਦੇ ਨੇ, ਬਾਅਦ ਚ ਕਰ ਦਿੰਦੇ ਨੇ। ਇਹਦੇ ਵਿੱਚ ਤੁਸੀਂ ਜਿਵੇਂ ਕਿਹਾ ਵੀ ਪਹਿਲਾਂ ਆਪਾਂ ਸਟਾਪ ਕਰਤੀ ਹੈ ਨਾ, ਤੇ ਬਾਅਦ ਚ ਜੇ ਆਪਾਂ ਗੱਲ ਉੱਥੇ ਹੀ ਕਰਦੇ ਹਾਂ, ਆਪਾਂ ਜੇ ਆਪਾਂ ਸਾਰਾ ਕੁਝ ਧਿਆਨ ਨਾਲ ਕਰ ਲਏ, ਧਿਆਨ ਨਾਲ ਪੀਲੀ ਜੋਈ ਕਰਤੀ, ਤੁਹਾਡੇ ਕਹਿਣ ਦਾ ਮਤਲਬ ਬਾਅਦ ਫਿਰ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਹਨਾ?
ਹਾਂਜੀ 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 ਹਾਂਜੀ। ਤੇ ਮਚੈਟੀ ਵੀ ਪਾਉਣੀ ਜਦੋਂ ਇਹ ਅਠਾਰਾਂ ਵੀਹ ਦਿਨ ਦੀ ਹੋ ਗਈ, ਉਦੋਂ ਮਚੈਟੀ ਪਾ ਕੇ ਫਿਰ ਇਹ 'ਚ ਦੋ ਕੁ ਦਿਨ ਪਾਣੀ ਖੜਾ ਲਵੇ,
ਹੂੰ।
ਠੀਕ ਹੈ ਜੀ।
ਬਸ ਉਹੀ ਮੇਨ ਸਾਰੇ ਕੱਖ ਦਾ ਹੱਲ ਆ।
ਸੋ ਕਿਸਾਨ ਵੀਰੋ, ਧੰਨਵਾਦ ਜੀ ਤੁਹਾਡਾ ਹਰਿੰਦਰ ਜੀ, ਬਹੁਤ ਬਹੁਤ। ਕਿਸਾਨ ਵੀਰੋ, ਆਪਾਂ ਸਿੱਧੀ ਬਿਜਾਈ ਦੇ ਜਿਹੜੇ ਨੁਕਤੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ, ਉਹਨਾਂ ਨੂੰ ਧਿਆਨ 'ਚ ਰੱਖੀਏ ਤੇ ਇਹ ਸਿੱਧੀ ਬਿਜਾਈ ਦੇ ਨੁਕਤੇ ਤੁਸੀਂ ਧਿਆਨ 'ਚ ਰੱਖਦੇ ਹੋਏ ਇਹ ਸਿੱਧੀ ਬਿਜਾਈ ਨੂੰ ਕਾਮਯਾਬ ਕਰ ਸਕਦੇ ਹੋ। ਖੇਤੀ ਖਰਚੇ ਆਪਣੇ ਘਟਣੇ ਹੀ ਹੈ, ਨਾਲ ਦੀ ਨਾਲ ਪਾਣੀ ਦੀ ਬਚਤ ਹੋਣੀ ਹੈ ਤੇ ਆਉਣ ਵਾਲਾ ਜਿਹੜਾ ਹਾੜ੍ਹੀ ਦਾ ਸੀਜ਼ਨ ਹੋਊਗਾ, ਉੱਥੇ ਵੀ ਆਪਣੇ ਕਣਕ ਦੇ ਝਾੜ ਤੇ ਉਹ 'ਚ ਵੀ ਵਾਧਾ ਹੋਊਗਾ। ਸੋ ਮੈਂ ਵਿਭਾਗ ਵੱਲੋਂ ਇਹੀ ਅਪੀਲ ਕਰਦਾ ਵੀ ਇਹੋ ਜਿਹੇ ਅਗਾਂਹ ਵਧੂ ਕਿਸਾਨਾਂ ਤੋਂ ਪ੍ਰੇਰਣਾ ਲੈਂਦੇ ਹੋਏ ਆਪਾਂ ਝੋਨੇ ਦੀ ਸਿੱਧੀ ਬਿਜਾਈ ਨੂੰ ਅਪਣਾਈਏ, ਆਪਣੇ ਖੇਤੀ ਖਰਚੇ ਘਟਾਈਏ। ਬਹੁਤ ਬਹੁਤ ਧੰਨਵਾਦ ਜੀ।
ਇੱਕ ਹੋਰ ਇੱਕ।